ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਬੜੇ ਦਿਨਾਂ ਬਾਅਦ ਮਿਲੇ ਹੈ।
ਟਾਈਮ ਬੜਾ ਹੀ
ਹੋਰ ਜੀ ਪਿਆਰਿਓ? ਨਹੀਂ, ਮੈਂ ਫਿਰ ਚਲ ਗਿਆ ਹਜੂਰ ਸਾਹਿਬ। ਆਹ ਤੇ ਮਾਤਾ ਜੀ ਆਏ ਆ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਠੀਕ ਹੋ?
ਠੀਕ ਹੈ।
ਚੜ੍ਹਦੀ ਕਲਾ, ਸ਼ੁਕਰ ਹੈ ਜੀ।
ਹਾਂਜੀ ਹਾਂਜੀ।
ਬੇਟਾ ਆਪਣਾ? ਵੈਰੀ ਗੁੱਡ, ਠੀਕ ਹੈ।
ਅਸੀਂ ਸਵੇਰ ਦੇ ਆਏ ਆ, ਵੇਖੋ ਬੈਠਾ ਨਹੀਂ ਜਾਣ ਡਿਆ।
ਹਾਂ, ਨਹੀਂ ਨਹੀਂ ਮਾਤਾ ਜੀ, ਮੈਂ ਮਾਫੀ ਚਾਹੁੰਦਾ, ਮੈਂ ਥੋੜਾ ਲੇਟ ਹੋ ਗਿਆ, ਮੈਂ ਨਾ ਥੋੜਾ ਕੰਮ ਜਾਣਾ ਸੀ।
ਹਾਂਜੀ।
ਆ ਕਰਦਾ ਕੀ ਹੈ ਪਹਿਲੇ ਇਹ ਮੁੰਡਾ ਤੁਹਾਡਾ?
ਚੱਲ। ਇਹ ਮੁੰਡਾ
ਚਲੋ ਰਸਤਾ ਪਾਉਂਦਾ ਰਿਹਾ।
ਹੈ?
ਰਸਕਾ ਪਾਉਂਦਾ ਰਿਹਾ ਕਿਰਾਏ ਤੇ, ਤੇ ਕਿਰਾਇਆ ਸਾਨੂੰ ਵਾਰਾ ਨਹੀਂ ਖਾਂਦਾ ਇੰਨਾ ਅੰਮ੍ਰਿਤਸਰ ਨਹੀਂ ਆ।
ਅੱਛਾ ਅੱਛਾ, ਇੱਕੋ ਇੱਕ ਮੁੰਡਾ ਇਹੀ ਬਸ? ਅੱਛਾ, ਇਹ ਫਿਰ ਤੁਹਾਡੇ ਨਾਲ ਹੀ ਰਹਿੰਦਾ ਵਾ
ਮੇਰੇ ਨਾਲ
ਮੈਂ ਇਹਨਾਂ ਮਾਮਾ ਦਾ
ਤੇ ਇਹੀ ਕਮਾਉਂਦਾ ਫਿਰ ਕਿ ਤੁਹਾਡੇ ਨਾਲ, ਤੇ ਤੁਸੀਂ ਫਿਰ ਖਾਂਦੇ ਹੋ?
ਇਹੋ ਕਮਾਉਂਦਾ ਇੱਕ ਹੱਥ ਨਾਲ ਵਿਚਾਰਾ। ਖਾਂਦੇ ਹੋ ਜਾਂ ਮੈਂ ਧਾਗੇ ਕੱਢ ਲੈਂਦੀ ਆ।
ਵਾਹ। ਧਾਗੇ ਕਾਹਦੇ, ਖੇਸ ਖੂਸ ਦੇ?
ਆ ਨਹੀਂ ਦੂਜੇ।
ਮੈਂ ਦੂਜੇ
ਅੱਛਾ, ਵੀਹ ਰੁਪਏ ਕਿਲੋ।
ਵੀਹ ਰੁਪਈਏ ਕਿਲੋ। ਆਹੋ।
ਵਾਹਿਗੁਰੂ ਵਾਹਿਗੁਰੂ। ਅੱਛਾ ਮਾਂ, ਠੀਕ ਆ, ਠੀਕ ਆ,
ਤੇ ਅੱਖ ਮੇਰੀ ਖਰਾਬ ਹੋਈ ਆ, ਇਹ ਮੈਂ ਲਿਆ ਕੇ ਦਿੰਦਾ ਆ ਤੇ ਫੇਰ ਮੈਂ ਖਾਂਦੀ ਆ।
ਠੀਕ ਆ। ਤੇ ਮਾਤਾ ਤੂੰ ਫਿਰ ਨਿਰਵੈਰ ਨੂੰ ਕਿਵੇਂ ਜਾਣਦੀ ਆ?
ਹਾਂਜੀ।
ਨਿਰਵੈਰ ਨੂੰ ਕਿਵੇਂ ਜਾਣਦੀ ਆ? ਨਿਰਵੈਰ ਭਾਈ ਨੂੰ, ਬਾਬਾ ਜੀ ਨੂੰ?
ਮੇਰੇ ਉਹਨੇ ਪਾਈ ਸੀ ਫੋਟੋ, ਜਿਹਦੇ ਜਿਹਨੇ ਫੋਨ ਕੀਤਾ ਸੀ ਫਿਰ।
ਹਾਂ, ਨਿਰਵੈਰ ਨੂੰ ਹਨਾ, ਨਿਰਵੈਰ ਭਾਈ ਨੂੰ, ਠੀਕ ਹੈ।
ਹਾਂ ਹਾਂ। ਹਾਂਜੀ, ਮੇਰੇ ਨਾਲ ਦੋ ਤਿੰਨ ਵਾਰੀ ਗੱਲ ਹੋਈ ਇਹਨਾਂ ਦੀ।
ਨਿਰਵੈਰ ਦੀ ਵਧੀਆ ਬੰਦਾ, ਵਧੀਆ ਬੰਦਾ ਵਾ।
ਹਾਂ, ਘਰ ਵਧੀਆ ਵਧੀਆ ਬਾਬਾ ਜੀ, ਜਿਹੜਾ ਸਾਨੂੰ ਰੋਟੀ ਦੇਣ ਲੱਗਾ।
ਵਧੀਆ ਬੰਦਾ। ਵਾਹਿਗੁਰੂ। ਨਹੀਂ, ਰੋਟੀ ਤਾਂ ਗੁਰੂ ਰਾਮਦਾਸ ਪਾਤਸ਼ਾਹ ਨੇ ਦੇਣੀ ਹੈ ਮਾਤਾ ਜੀ ਤੁਹਾਨੂੰ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦੇਣੀ ਹੈ ਤੁਹਾਨੂੰ ਹਨਾ।
ਹਾਂ, ਬਸ ਬਸ ਮੈਂ ਬਸ ਹੋਈ ਆ, ਮਿਹਰਬਾਨੀ।
ਨਿਰਵੈਰ ਭਾਈ ਨੇ ਮੈਨੂੰ ਫਿਰ ਭੇਜਿਆ, ਕਹਿੰਦੇ ਜਾ ਕੇ ਇਹਨਾਂ ਨੂੰ ਮਿਲ ਕੇ ਆਓ, ਮਾਤਾ ਜੀ ਆਏ ਆਏ ਹੋਣੇ ਆ।
ਆਹੋ ਆਹੋ, ਮੇਰੇ ਕੋਲ ਬੈਠਾ ਨਹੀਂ ਜਾਣ ਡਿਆ।
ਖੁਸ਼ ਹੋ ਮਾਤਾ ਜੀ, ਖੁਸ਼ ਹੋ ਅੱਜ?
ਵਾਹ ਖੁਸ਼ ਹਾਂਜੀ, ਬੱਚੇ ਨੇ।
ਬੱਚੇ ਨੂੰ ਮਿਲ ਜਾਣੀ ਰੇਹੜੀ, ਰਿਕਸ਼ਾ ਮਿਲ ਜਾਣਾ।
ਹਾਂਜੀ।
ਲੈ ਜਾਏਗਾ ਚਲਾ ਕੇ ਮਾਤਾ ਨੂੰ?
ਮੈਂ- ਹਾਂ, ਮੈਂ ਕਿਹਾ।
ਹੈਂ, ਖੁਸ਼ ਹੈ? ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਖੁਸ਼ ਹੈ ਨਾ? ਬੈਠੋ ਮਾਤਾ ਜੀ, ਬੈਠੋ ਬੈਠੋ ਬੈਠੋ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹ ਜੀ ਵਾਹ, ਨਵੇਂ ਪੁੱਤ ਦੀ ਗੱਡੀ ਤੇ ਬਹਿ ਗਏ ਮਾਤਾ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਖੁਸ਼ ਹੋ ਮਾਤਾ ਜੀ?
ਹਾਂ, ਬਹੁਤ ਹੀ ਖੁਸ਼ ਹਾਂ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚੱਲ ਲੈ ਕੇ ਆ ਪੁੱਤ, ਚਲਾ ਕੇ। ਧੰਨ ਗੁਰੂ ਰਾਮਦਾਸ। ਲਾਗੇ ਘੁਮਾ ਕੇ ਲਿਆਈ ਇੱਥੋਂ ਹੈ। ਧੰਨ ਗੁਰੂ ਰਾਮਦਾਸ। ਸੋ ਇੱਕ ਵੀਰ ਦੀ ਬਾਂਹ ਨਹੀਂ ਹੈਗੀ, ਮਾਤਾ ਕਿੱਡੀ ਖੁਸ਼ ਹੈ, ਕਿਉਂਕਿ ਇਹੀ ਇਹਦਾ ਰੋਜੀ ਰੋਟੀ ਕਮਾਉਣ ਵਾਲਾ, ਤੇ ਅੱਜ ਉਹਨੂੰ ਆਪਣਾ ਰਿਕਸ਼ਾ ਮਿਲ ਗਿਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਮਾਤਾ ਕਿੰਨੀ ਖੁਸ਼ ਆ, ਕਿੰਨੀ ਖੁਸ਼ ਆ। ਖੁਸ਼ ਮਾਤਾ ਜੀ,
ਹਾਂਜੀ।
ਖੁਸ਼।
ਹਾਂ, ਵਧੀਆ ਖੁਸ਼।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਪੁੱਤ ਦੀ ਨਵੀਂ ਗੱਡੀ ਬਣ ਗਈ ਆ, ਪਾਰਟੀ ਨਹੀਂ ਕਿਤਨੀ ਮਾਤਾ?
ਹਾਂਜੀ ਹਾਂਜੀ, ਪਾ- ਪਾਰਟੀ ਦਵਾਂਗੇ, ਮੁੜ ਕੇ ਆਵਾਂਗੇ ਤੜਕੇ।
ਪਾਰਟੀ, ਪਾਰਟੀ ਕਦੋਂ ਦੋਗੇ ਪਾਰਟੀ? ਜਦੋਂ ਮੈਂ ਆਉਂਗਾ ਫਿਰ ਘਰ ਆਉਂਗਾ, ਕੀ ਫਿਰ ਖਵਾਓਗੇ?
ਹਾਂ। ਹਾਂਜੀ।
ਚੌਲ, ਮਿੱਠੇ ਚੌਲ?
ਹਾਂਜੀ।
ਇਹ ਤਾਂ
ਹਾਂ, ਡੱਬਾ ਖਵਾਓਗੇ?
ਡੱਬਾ ਦਵਾਂਗੇ।
ਧੰਨ ਗੁਰੂ ਰਾਮਦਾਸ, ਧੰਨ ਗੁਰੂ।
ਮਹਾਰਾਜ ਬੜੀ
ਚਲੋ ਆਜੋ ਮਾਤਾ ਜੀ, ਪੈਸੇ ਦੇ ਦਈਏ ਜੀ ਹੁਣ, ਆਜੋ ਆਜੋ। ਇਹੀ ਕਮਾਉਂਦਾ ਸਾਰਾ ਹੈ, ਇਹੀ ਮਤਲਬ ਰੋਟੀ ਜੋਗਾ ਕਰਦਾ। ਵਾਹਿਗੁਰੂ ਵਾਹਿਗੁਰੂ। ਤੇ ਮਾਤਾ ਜੀ ਤੁਹਾਨੂੰ ਲੱਗਦਾ ਸੀ ਕਿ ਮੈਂ ਜਿਵੇਂ ਹੁਣ ਆ ਮੈਨੂੰ ਇਹਨੇ ਮੈਨੂੰ ਪਹਿਲੀ ਵਾਰ ਵੇਖਿਆ, ਡਰ ਗਿਆ ਸੀ ਨਾ ਮੈਨੂੰ ਵੇਖ ਕੇ? ਡਰ ਕਿਉਂ ਗਿਆ ਸੀ ਮੈਨੂੰ ਪਹਿਲੇ ਦੱਸ? ਮੇਰਾ ਤੂੰ ਸ਼ਸਤਰ ਵੇਖ ਕੇ ਡਰ ਗਿਆ ਸੀ ਹੈਂ?
ਮੈਂ ਹੋਰ ਮੈਂ ਬਾਬਾ ਜੀ ਆ।
ਤੂੰ ਦੱਸ ਡਰ ਕਿਉਂ ਗਿਆ ਸੀ?
ਮੈਂ ਜੋ ਦੂਜੇ ਬਾਬੇ
ਗੁੱਸੇ ਵਾਲੇ ਬਾਬੇ ਆ, ਆ ਗਲੇ ਵਾਲਾ ਲੱਗ ਗਿਆ। ਗੁੱਸੇ ਗੁੱਸੇ ਵਾਲੇ ਸਾਰੇ ਨਹੀਂ ਹੁੰਦੇ, ਉਹ ਕੋਈ ਕੋਈ ਹੁੰਦਾ ਵਾ।
ਨਹੀਂ।
ਆ ਮਾਇਆ ਜੀ, ਇਹ ਮਾਇਆ ਤੁਸੀਂ ਭਾਜੀ ਹੁਣਾਂ ਨੂੰ ਦੇ ਦੇਣੀ ਹੈ। ਇਹ ਮਾਇਆ ਤੁਹਾਡੇ ਰਿਕਸ਼ੇ ਦੀ ਹੈ ਜਿਹੜਾ ਤੁਹਾਡੇ ਬੇਟੇ ਨੂੰ ਅਸੀਂ ਲੈ ਕੇ ਦੇ ਰਹੇ ਹਾਂ।
ਅੱਛਾ।
ਤੇ ਮੈਂ ਦੱਸ ਦਵਾਂ ਮਾਤਾ ਜੀ, ਇਹ ਜਿਹੜੀ ਇਹ ਜਿੰਨੀ ਮਾਇਆ ਆਈ ਹੈ ਨਾ, ਇਹ ਤੁਹਾਡੇ ਗੁਰੂ ਨੇ ਭੇਜੀ ਹੈ।
ਹਾਂਜੀ। ਹਾਂਜੀ।
ਕਿਹਨੇ ਭੇਜੀ ਹੈ?
ਗੁਰੂ।
ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਠੀਕ ਹੈ, ਇਹ ਮਾਇਆ ਨਾ ਮੇਰੀ ਹੈ ਨਾ ਕਿਸੇ ਦੀ ਹੈ, ਠੀਕ ਹੈ, ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੁਹਾਡੇ ਵਾਸਤੇ ਭੇਜੀ ਹੈ।
ਹਾਂਜੀ। ਹਾਂਜੀ। ਅੱਛਾ।
ਤੂੰ ਮੇਰੀ ਮਾਂ ਵਰਗੀ ਹੈ, ਠੀਕ ਹੈ ਨਾ, ਮੇਰੀ ਮਾਂ ਵੀ ਤੇਰੀ ਇੱਕ ਉਮਰ ਦੀ ਹੈ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ।
ਇਹ ਮਾਤਾ ਜੀ ਮਾਇਆ ਵਾ ਤੁਹਾਡੇ ਬੇਟੇ ਵਾਸਤੇ ਜਿਹਦਾ ਹੱਥ ਨਹੀਂ ਹੈਗਾ। ਦਿਖਾ ਬੇਟਾ ਤੇਰਾ ਹੱਥ, ਹਾਂ, ਜਿਹਦਾ ਹੱਥ ਨਹੀਂ ਹੈਗਾ ਨਾ, ਇਹ ਕਮਾਊਗਾ, ਰੋਟੀ ਕਮਾਊਗਾ, ਤੈਨੂੰ ਖਵਾਊਗਾ।
ਹਾਂਜੀ।
ਸਾਨੂੰ ਇੰਨੀ ਕੁ ਬੜੀ ਖੁਸ਼ੀ ਹੈ, ਠੀਕ ਹੈ।
ਹਾਂਜੀ, ਕੁਛ
ਇਹ ਮਾਇਆ ਤੁਸੀਂ ਭਾਜੀ ਹੁਣਾਂ ਨੂੰ ਆਪਣੇ ਹੱਥੀਂ ਦੇ ਦਿਓ ਕਿ ਤੁਹਾਨੂੰ ਇਹ ਨਾ ਲੱਗੇ ਕਿ ਮੈਂ ਕੋਈ ਦਾਨ ਕੀਤਾ। ਇਹ ਦਾਨ ਨਹੀਂ ਮਾਤਾ, ਇਹ ਤੇਰੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੇਰੇ ਲਈ ਭੇਜੀ ਆ, ਠੀਕ ਹੈ।
ਹਾਂਜੀ।
ਇਹ ਤੁਸੀਂ ਇਹਨਾਂ ਨੂੰ ਦੇ। ਤੇ ਬਾਕੀ ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ ਜਿਨ੍ਹਾਂ ਨੇ ਸਾਰਾ ਕੁਝ ਕੀਤਾ, ਠੀਕ ਹੈ ਵੀਰੇ।
ਮੇਰੇ ਭਾਜੀ ਕਹਿੰਦੇ ਵੀ ਵੇਚਣੀ ਨਹੀਂ, ਮੈਂ ਕਿਹਾ ਨਹੀਂ, ਸਾਡੀ ਰੋਟੀ ਆ, ਸਾਡੀ ਰੋਟੀ ਆ, ਰੋਟੀ।
ਹਾਂ, ਵੇਚਣੀ ਰੋਟੀ ਹੈ, ਬਸ ਤੁਸੀਂ ਵੇਚਣੀ ਨਹੀਂ, ਤੁਹਾਡੇ ਗੁਰੂ ਨੇ ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਦਿੱਤੀ ਹੈ ਤਾਂ ਤੁਸੀਂ ਵੇਚਿਓ ਨਾ, ਬੇਨਤੀ ਹੈ, ਕਿਉਂਕਿ ਦੇਣ ਵਾਲਾ ਗੁਰੂ ਰਾਮਦਾਸ ਪਾਤਸ਼ਾਹ, ਠੀਕ ਹੈ।
ਹਾਂ, ਬੜਾ ਗੁਰੂ ਦੀ। ਨਹੀਂ ਨਹੀਂ ਵੇਚਣੀ ਨਹੀਂ, ਨਹੀਂ ਨਹੀਂ ਵੇਚਣੀ ਥੋੜੀ ਬਾ, ਨਾ ਨਾ ਨਾ।
ਇਹ ਤੁਹਾਡੇ ਪਾਤਸ਼ਾਹ ਨੇ ਤੁਹਾਨੂੰ ਦਿੱਤੀ ਹੈ, ਠੀਕ ਹੈ। ਆਪਾਂ ਕੋਈ ਤੁਹਾਡੇ ਤੇ ਦਾਨ ਨਹੀਂ ਕੀਤਾ, ਠੀਕ ਹੈ। ਤੂੰ ਮੇਰੀ ਮਾਵਾਂ ਵਰਗੀ ਹੈ, ਮੈਂ ਫਿਰ ਕਿਹਾ ਵਾਂ ਕਿ ਮੈਂ ਤੈਨੂੰ ਕੋਈ ਦਾਨ ਨਹੀਂ ਕੀਤਾ, ਇਹ ਤੇਰੇ ਗੁਰੂ ਰਾਮਦਾਸ ਪਾਤਸ਼ਾਹ ਨੇ ਤੇਰੇ ਬੇਟੇ ਵਾਸਤੇ ਤੁਹਾਨੂੰ ਦਿੱਤੀ ਹੈ। ਇਹ ਸਾਡੇ ਗੁਰਸਿੱਖਾਂ ਦਾ ਦਸਵੰਧ ਜਿਹੜਾ ਅਸੀਂ ਆਪਣੇ ਭਰਾਵਾਂ ਤੇ ਮਾਵਾਂ ਤੇ ਲਾਉਂਦੇ ਹੈਗੇ ਹਾਂ, ਠੀਕ ਹੈ ਜੀ।
ਹਾਂਜੀ।
ਤੁਹਾਡਾ ਗੁਰੂ ਬੜਾ ਬੇਅੰਤ ਹੈ, ਠੀਕ ਹੈ। ਚਲੋ ਹੁਣ ਆਪਾਂ ਇੱਕ ਵਾਰੀ ਬੋਲਣਾ ਸਵਾਸ ਸਵਾਸ ਗੁਰੂ ਰਾਮਦਾਸ, ਬੋਲੋ ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਰਾਮ ਰਾਮ।
ਮਾਤਾ ਜੀ ਤੁਹਾਡਾ ਗੁਰੂ ਬੜਾ ਬੇਅੰਤ ਜੀ, ਠੀਕ ਹੈ, ਜਿਨ੍ਹਾਂ ਨੇ ਤੁਹਾਡੀ ਆਵਾਜ਼ ਸੁਣੀ ਹੈ ਤੇ ਮੈਨੂੰ ਭੇਜਿਆ, ਠੀਕ ਹੈ।
ਆ ਬੜਾ ਜੀ ਬੜਾ ਬਾਤ ਸੁਣੀ ਆ। ਹਾਂਜੀ।
ਚਲੋ ਠੀਕ ਹੈ, ਹੁਣ ਤੁਸੀਂ ਫ੍ਰੀ ਹੋ, ਹੁਣ ਤੁਸੀਂ ਹੌਲੀ ਹੌਲੀ ਜਾਣਾ ਵਾ ਘਰ, ਖੁਸ਼ ਹੋ ਕੇ ਹੌਲੀ ਜੀ, ਤੇ ਰਾਹ ਜਾਂਦੇ ਜਾਂਦੇ ਕੋਈ ਜਲੇਬੀ ਜਲੂਬੀਆਂ ਲੈ ਲਿਓ, ਖੁਸ਼ ਹੋ ਕੇ ਘਰ ਜਾਇਓ, ਠੀਕ ਹੈ।
ਹਾਂਜੀ ਹਾਂਜੀ।
ਚਲੋ ਲੈ ਜਾਓ ਹੁਣ ਤੁਸੀਂ। ਧੰਨ ਗੁਰੂ ਰਾਮਦਾਸ, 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 ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਖੁਸ਼ ਮਾਤਾ ਜੀ? ਚਲੋ ਲੈ ਜਾ ਬਾਬੂ, ਲੈ ਜਾ, ਹੌਲੀ ਜਾਈ, ਹੌਲੀ ਹੌਲੀ, ਠੀਕ ਹੈ। ਧੰਨ ਗੁਰੂ ਰਾਮਦਾਸ। ਚੰਗਾ ਮਾਤਾ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ। ਵੀਰ ਦੀ ਬਾਂਹ ਨਹੀਂ ਹੈਗੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚੰਗਾ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।